ਮੇਰੇ ਜੀ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਬੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾਂ ਦਾ ਰਹਿਣ ਵਾਲਾ ਜੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਤੋਂ 3 ਲੱਖ ਰੁਪਏ ਜਮ੍ਹਾਂ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ ਵੀ ਇੱਕ ਜਸਮਦੀਪ ਕੌਰ ਆ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬਰਾਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀਰਾਮ ਜਿਹੜਾ ਮਛੀਬੜਾ ਸਾਹਿਬ ਨੂੰ ਆਇਆ ਸੀ ਉਹਦੀ ਘਹਿਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਜੱਫੀਆ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਇਹਨੂੰ ਗੁਸਤਾਖੀ ਤੋਂ ਕੀਤਾ ਜੀ ਫਿਰ ਇਹਨਾਂ ਨੂੰ ਅਸੀਂ ਅੱਜ ਦੱਤੀਪੁਰ ਰੋਡ ਤੋਂ ਮਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹਨਾਂ ਦੇ ਪੈਸੇ ਜਿਹੜੇ ਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਪੇ ਖਾਤੇ ਐ ਜਮ੍ਹਾਂ ਕਰਾ ਲੇ ਅੱਗੇ ਫਰਦਰ ਅਸੀਂ ਬੈਂਕਰਾਂਹੀਂ ਕਬੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜੱਜ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲੱਕੇ ਜਾਂ ਕੋਈ ਖੁਲਾਸਾ ਹੋ ਜਾਏ ਜਿੱਦਾਂ ਤੋਂ ਕੋਈ ਕੀਤੀ ਹੋਰ ਗੱਲ ਦੱਸਣਾ ਉਮੀਦ ਕੋਸ਼ਿਸ਼ ਕੀਤੀ ਹੁਣ ਜਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਦਾ ਅਮਲ ਚੱਲੇਗਾ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਾਂ ਤੀਸਰ ਦਾ ਨਹੀਂ ਦੇਖਿਆ ਜਾਊਗਾ ਕਿ ਪੁੱਛਗਿੱਛ ਤੇ ਅੱਗੇ ਕੀ ਦੱਸ ਰਹੇ ਨੇ